ਹਰ ਵਕਤ ਡਰੇ ਡਰੇ ਰਹਿਣਾ, ਹਰ ਵਕਤ ਭੈਭੀਤ ਰਹਿਣਾ, ਕਿਧਰੇ ਇਹ ਨਾ ਹੋ ਜਾਏ, ਕਿਧਰੇ ਉਹ ਨਾ ਹੋ ਜਾਏ, ਕਿਧਰੇ ਉਹ ਨਾ ਹੋ ਜਾਏ। ਇਹ ਤੇ ਸਿਆਲ ਗਿੱਦੜ, ਗਿੱਦੜ ਤੇ ਆਪਣੀ ਛਾਇਆ ਤੋਂ ਵੀ ਡਰਦਾ। ਖਰੇ ਖੋਤਾ ਭਾਰਤ ਵਿੱਚ ਬੇਵਕੂਫੀ ਦਾ ਚਿੰਨ੍ਹ ਮੰਨਿਆ ਗਿਆ ਤੇ ਹਰ ਵਕਤ ਭਾਰ ਲਦਿਆ ਹੋਇਆ ਹੈ, ਪਿੱਠ ਤੇ ਭਾਰ ਲਦਿਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਤੇ ਨਰ ਅਸਲ ਖਰ ਜੋ ਬਿਨ ਗੁਣ ਗਰਬ ਕਰ। ਹਰ ਵਕਤ ਹੰਕਾਰ ਦੀ ਪੰਡ ਸਿਰ ਤੇ ਚੁੱਕੀ ਹੈ, ਅਸਲੀ ਖੋਤੇ, ਅਸਲ ਖਰ। ਮਨੁੱਖ ਐਸਾ ਪ੍ਰਾਣੀ ਹੈ, ਸੰਬੰਧਾਂ ਤੋਂ ਬਿਨਾਂ ਜੀ ਨਹੀਂ ਸਕਦਾ। ਸੰਬੰਧੀ ਚਾਹੀਦੇ ਨੇ, ਚਾਹੀਦੇ ਨੇ। ਤੋ ਮਨੁੱਖ ਚਾਰ ਤਰ੍ਹਾਂ ਦੇ ਸੰਬੰਧਾਂ ਦੇ ਵਿੱਚ ਜੀਵਦਾ ਹੈ। ਇਹ ਚਾਰ ਤਰ੍ਹਾਂ ਦੇ ਸੰਬੰਧ ਮਨੁੱਖ ਕਿਸੇ ਨਾਲ ਵੀ ਜੋੜ ਸਕਦਾ ਹੈ। ਮਨੁੱਖ ਮਨੁੱਖ ਨਾਲ ਜੋੜ ਸਕਦਾ ਹੈ, ਮਨੁੱਖ ਗੁਰੂ ਨਾਲ ਜੋੜ ਸਕਦਾ ਹੈ, ਮਨੁੱਖ ਪਰਮਾਤਮਾ ਨਾਲ ਜੋੜ ਸਕਦਾ ਹੈ। ਇਹ ਹੁਣ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ। ਇਹ ਜਿਹੜਾ ਹੈ ਮਨੁੱਖ, ਇਸ ਨੇ ਜੋ ਸੰਬੰਧ ਸਥਾਪਨ ਕੀਤਾ ਹੈ ਸਭ ਤੋਂ ਨੀਵਾਂ, ਕਿਸ ਤਰ੍ਹਾਂ ਪਹਿਚਾਣ? ਮਹਾਰਾਜ ਕਹਿੰਦੇ ਨੇ, ਆਪਣੇ ਲੋਭ ਕੋ ਕੀਨੋ ਮੀਤ। ਮਿੱਤਰ ਬਣਾਇਆ ਅਗਲੇ ਨੂੰ ਆਪਣੇ ਲੋਭ ਦੀ ਖਾਤਰ, ਉਂਝ ਇਹਦੇ ਨਾਲ ਕੋਈ ਮਤਲਬ ਨਹੀਂ ਹੈ, ਕੋਈ ਮਤਲਬ ਨਹੀਂ। ਇਹ ਬੋਟੀਆਂ ਪਾਉਂਦੇ ਰਹੋ ਤੇ ਕੁੱਤਾ ਪਿੱਛੇ ਚਲੇ ਆ ਰਿਹਾ, ਟੁੱਕਰ ਸੁੱਟਦੇ ਜਾਓ ਤੇ ਕੂਕਰ ਪਿੱਛੇ ਆ ਰਿਹਾ, ਦਾਣੇ ਸੁੱਟਦੇ ਜਾਓ ਕਬੂਤਰਾਂ ਪਿੱਛੇ ਆ ਰਹੀਆਂ ਨੇ। ਤੇ ਇਹ ਜੋ ਪਿੱਛੇ ਕਬੂਤਰਾਂ ਆ ਰਹੀਆਂ ਨੇ, ਪਿੱਛੇ ਕੁੱਤਾ ਆ ਰਿਹਾ ਹੈ, ਇਹ ਸਾਡੇ ਪਿੱਛੇ ਨਹੀਂ ਆ ਰਿਹਾ, ਉਹ ਜੋ ਰੋਟੀ ਸੁੱਟੀ ਜਾ ਰਹੀ ਹੈ ਉਸ ਕਰਕੇ ਆ ਰਿਹਾ, ਉਹ ਜੋ ਦਾਣੇ ਸੁੱਟੇ ਜਾ ਰਹੇ ਨੇ ਉਸ ਕਰਕੇ। ਮਹਾਰਾਜ ਕਹਿੰਦੇ ਨੇ, ਪਰਮਾਤਮਾ ਤੇਰੇ ਨਾਲ ਉਂਝ ਤੇ ਕੋਈ ਨਹੀਂ ਮਤਲਬ, ਪਰ ਤੈਥੋਂ ਕੁਝ ਟੁੱਕਰ ਮਿਲ ਸਕਦੇ ਨੇ, ਤੈਥੋਂ ਕੁਝ ਕੰਮ ਹੋ ਸਕਦੇ ਨੇ, ਇਸ ਕਰਕੇ ਤੈਨੂੰ ਮਿੱਤਰ ਬਣਾਇਆ, ਵਰਨਾ ਲੋੜ ਤੇ ਕੋਈ ਨਹੀਂ ਸੀ। ਆਪਣੇ ਲੋਭ ਕੋ ਕੀਨੋ ਮੀਤ। ਉਂਝ ਤੇ ਗੁਰਦੁਆਰੇ ਆਉਣ ਦੀ ਲੋੜ ਨਹੀਂ ਸੀ, ਪਰ ਕਰੀਏ ਕੀ, ਹੋਰ ਕਿਸੇ ਵਸੀਲਿਆਂ ਨਾਲ ਕੰਮ ਬਣਿਆ ਨਹੀਂ, ਸ਼ਾਇਦ ਤੂੰ ਬਣਾ ਦੇ। ਆਪਣੇ ਲੋਭ ਕੋ ਕੀਨੋ, ਤੈਨੂੰ ਮਿੱਤਰ ਬਣਾਇਆ ਹੈ ਆਪਣੇ ਲੋਭ ਕਰਕੇ।
ਤੂੰ ਪਿਆਰਾ ਲੱਗਦਾ ਹੈ, ਇਸ ਕਰਕੇ ਤੇਰੇ ਤੋਂ ਕੋਈ ਮੇਰੀਆਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤੂੰ ਕਿਸੇ ਵਕਤ ਮੇਰੇ ਕੰਮ ਆ ਸਕਦਾ ਹੈ, ਇਸ ਕਰਕੇ ਉਂਝ ਤੇਰੇ ਨਾਲ ਕੋਈ ਮਤਲਬ, ਕੋਈ ਮਤਲਬ। ਇਹ ਸੰਬੰਧ ਮਨੁੱਖ ਪਰਿਵਾਰ ਦੇ ਮੈਂਬਰਾਂ ਨਾਲ ਬਣਾ ਸਕਦਾ ਹੈ, ਇਹ ਸੰਬੰਧ ਮਨੁੱਖ ਗੁਰੂ ਨਾਲ ਬਣਾ ਸਕਦਾ ਹੈ, ਪ੍ਰਭੂ ਨਾਲ ਬਣਾ ਸਕਦਾ। ਨਾ ਗੁਰੂ ਨਾਲ ਮਤਲਬ, ਨਾ ਪਰਮਾਤਮਾ ਨਾਲ ਮਤਲਬ, ਨਾ ਮਨੁੱਖਾਂ ਨਾਲ ਮਤਲਬ। ਆਪਣੇ ਲੋਭ ਕੋ ਕੀਨੋ ਮੀਤ, ਆਪਣੇ ਲੋਭ ਦੀ ਪੂਰਤੀ ਇਸ ਤੋਂ ਹੋ ਸਕਦੀ, ਇਸ ਕਰਕੇ ਪਿਆਰਾ ਲੱਗਦਾ, ਚੰਗਾ ਲੱਗਦਾ। ਇੱਕ ਇਹ ਸੰਬੰਧ ਹੈ ਲੋਭ ਦਾ। ਅਗਲਾ ਪਿਆਰਾ ਲੱਗਦਾ ਹੈ ਲੋਭ ਕਰਕੇ, ਅਗਲਾ ਚੰਗਾ ਲੱਗਦਾ ਹੈ, ਇਸ ਤੋਂ ਕੁਝ ਮਿਲ ਸਕਦਾ ਹੈ। ਅਗਲੇ ਦਾ ਜ਼ਿਕਰ ਬਾਰ-ਬਾਰ ਕਰਦੇ ਹਾਂ ਤੇ ਚੰਗਾ ਲੱਗਦਾ ਹੈ, ਕਿਸੇ ਵਕਤ ਕੰਮ ਆ ਸਕਦਾ ਹੈ, ਬਸ ਇਸ ਕਰਕੇ, ਹੋਰ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ। ਮੈਂ ਫਿਰ ਅਰਜ਼ ਕਰਾਂ, ਇਸ ਤਰ੍ਹਾਂ ਦਾ ਸੰਬੰਧ ਕੋਈ ਪਤੀ ਪਤਨੀ ਨਾਲ ਜੋੜ ਸਕਦਾ ਹੈ, ਪਤਨੀ ਪਤੀ ਨਾਲ ਜੋੜ ਸਕਦਾ, ਭਰਾ ਭਰਾ ਨਾਲ ਜੋੜ ਸਕਦਾ ਹੈ, ਪੁੱਤਰ ਪਿਓ ਨਾਲ ਜੋੜ ਸਕਦਾ ਹੈ, ਪਿਓ ਪੁੱਤਰ ਨਾਲ ਜੋੜ ਸਕਦਾ ਹੈ, ਮਿੱਤਰ ਮਿੱਤਰ ਨਾਲ ਜੋੜ ਸਕਦਾ ਹੈ, ਸਿੱਖ ਗੁਰੂ ਨਾਲ ਜੋੜ ਸਕਦਾ ਹੈ, ਸਿੱਖ ਪ੍ਰਭੂ ਨਾਲ ਜੋੜ ਸਕਦਾ ਹੈ। ਆਪਣੇ ਲੋਭ ਕੋ ਕੀਨੋ ਮੀਤ, ਕੁਝ ਆਪਣੀਆਂ ਹੀ ਲੋੜਾਂ ਨੇ, ਇਧਰੋਂ ਉਧਰੋਂ ਤੇ ਨਹੀਂ ਪੂਰੀਆਂ ਹੋਈਆਂ, ਸ਼ਾਇਦ ਗੁਰੂ ਤੂੰ ਪੂਰੀਆਂ ਕਰ ਦੇ। ਤੇਰੇ ਪਿੱਛੇ ਇਸ ਵਾਸਤੇ ਚੱਲਦੇ ਹਾਂ, ਕੋਈ ਟੁੱਕਰ ਸੱਟ ਦੇਂਗਾ, ਕੋਈ ਦਾਣੇ ਸੁੱਟ ਦੇਂਗਾ, ਇਸ ਕਰਕੇ ਉਂਝ ਕੋਈ ਮਤਲਬ ਨਹੀਂ, ਉਂਝ ਕੋਈ ਮਤਲਬ। ਇਹ ਸਭ ਤੋਂ ਨੀਵਾਂ ਰਿਸ਼ਤਾ ਹੈ ਔਰ ਇਹ ਸੰਬੰਧ ਮਨੁੱਖ ਨੂੰ ਕੂਕਰ ਬਣਾ ਦਿੰਦਾ ਹੈ, ਕੁੱਤਾ ਬਣਾ ਦਿੰਦਾ ਹੈ। ਮਨੁੱਖ ਕੂਕਰ ਦੀ ਤਰ੍ਹਾਂ ਜੀਂਦਾ ਹੈ। ਦੂਸਰਾ, ਆਪਣੇ ਲੋਭ ਕੋ ਕੀਨੋ ਮੀਤ, ਗੁਰੂ ਕੋਈ ਮਤਲਬ ਨਹੀਂ ਤੇਰੇ ਨਾਲ, ਹੋਵੇਂਗਾ ਤੂੰ ਗਿਆਨੀ, ਹੋਵੇਂਗਾ ਤੂੰ ਸਰਬ ਕਲਾ ਸਮਰੱਥ, ਇਹਦੇ ਨਾਲ ਸਾਡਾ ਮਤਲਬ ਨਹੀਂ, ਸਾਡਾ ਤੇ ਮਤਲਬ ਤੂੰ ਸਾਡੀ ਲੋੜ ਪੂਰੀ ਕਰ ਦੇ, ਚੰਗਾ, ਨਹੀਂ ਤੇ ਕੁਝ ਵੀ ਨਹੀਂ, ਨਹੀਂ ਤੇ ਕੁਝ। ਇਹ ਜੋ ਗੁਰਦੁਆਰੇ ਆ ਰਿਹਾ ਹੈ, ਗੁਰੂ ਕੋਈ ਤੂੰ ਖੇਡ ਬਣਾ ਦੇਂਗਾ, ਹੋਰ ਤੇ ਕਿਧਰਿਓਂ ਕੰਮ ਸਿਰੇ ਚੜਿਆ ਨਹੀਂ, ਤੂੰ ਚਾੜ ਦੇਂਗਾ, ਇਸ ਕਰਕੇ ਆਇਆ, ਹੋਰ ਕੋਈ ਮਤਲਬ ਨਹੀਂ, ਹੋਰ ਕੋਈ ਮਤਲਬ। ਆਪਣੇ ਲੋਭ ਕੋ ਕੀਨੋ ਮੀਤ, ਇਹ ਮਨੁੱਖ ਨੂੰ ਮਨੁੱਖ ਵੀ ਨਹੀਂ ਬਣਨ ਦਿੰਦਾ। ਮਨੁੱਖ ਇੱਥੇ ਜੀਵਦਾ ਹੈ ਪਸ਼ੂਆਂ ਦੀ ਤਰ੍ਹਾਂ, ਪਸ਼ੂਆਂ ਦੀ ਤਰ੍ਹਾਂ। ਲੋੜ ਦੀ ਪੂਰਤੀ ਉਸ ਕੋਲ ਹੋ ਗਈ ਤਾਂ ਵੀ ਸੰਬੰਧ ਟੁੱਟ ਜਾਏਗਾ, ਤੇ ਜੇ ਨਾ ਹੋਈ ਤਾਂ ਵੀ ਟੁੱਟ ਜਾਏਗਾ, ਕਿਉਂਕਿ ਰਿਸ਼ਤਾ ਹੀ ਲੋੜ ਦਾ ਸੀ, ਗੱਲ ਹੀ ਸੰਬੰਧ ਹੀ ਲੋੜ ਦਾ ਸੀ।
ਗਹਿਰਾਈ ਨਾਲ ਲੈਣਾ। ਦੂਸਰਾ, ਤੂੰ ਉਂਝ ਹੀ ਮੈਨੂੰ ਚੰਗਾ ਲੱਗਦਾ, ਕੋਈ ਲੋੜ ਨਹੀਂ, ਤੇਰਾ ਹੋਣਾ ਹੀ ਕਾਫੀ ਹੈ, ਹੋਰ ਤੇਥੋਂ ਕੁਛ ਨਹੀਂ ਚਾਹੀਦਾ। ਤੂੰ ਹੀ ਸਾਹਮਣੇ ਆਵੇਂ, ਇਹੀ ਕਾਫੀ ਹੈ, ਤੇਰਾ ਹੋਣਾ ਹੀ ਮਹਾਨ ਹੈ। ਇਹ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ, ਇਨਸਾਨੀਅਤ ਨੂੰ ਜਨਮ ਦਿੰਦਾ ਹੈ। ਕੁੱਤੇ ਦਾ ਸੰਬੰਧ ਤੇ ਲੈਣ ਦਾ ਸੰਬੰਧ ਹੈ। ਇਹ ਜਿਹੜਾ ਸੰਬੰਧ ਹੈ, ਇਹ ਜਿਹੜਾ ਪਿਆਰ ਦਾ ਸੰਬੰਧ ਹੈ, ਇਹ ਦੇਣ ਦਾ ਸੰਬੰਧ ਹੈ, ਕੁਰਬਾਨ ਹੋਣ ਦਾ ਸੰਬੰਧ ਹੈ, ਨਿਛਾਵਰ ਹੋਣ ਦਾ ਸੰਬੰਧ। ਤੂੰ ਉਂਝ ਹੀ ਚੰਗਾ ਲੱਗਦਾ, ਤੇਰਾ ਹੋਣਾ ਉਂਝ ਹੀ ਚੰਗਾ ਹੈ, ਤੇਰੇ ਕੋਲ ਬੈਠਣਾ ਚੰਗਾ ਲੱਗਦਾ ਹੈ, ਤੈਨੂੰ ਸੁਣਨਾ ਚੰਗਾ ਲੱਗਦਾ, ਕੁਛ ਵੀ ਨਹੀਂ ਚਾਹੀਦਾ ਔਰ ਕੁਛ ਵੀ ਨਹੀਂ ਚਾਹੀਦਾ। ਇੱਕ ਦਫਾ ਮੈਂ ਫਿਰ ਦੁਹਰਾ ਦਿਆਂ ਤਾਂ ਕਿ ਮਜ਼ਮੂਨ ਪੂਰਾ ਪਕੜਦੇ ਚਾਵੇ। ਮਨੁੱਖ ਦੇ ਅੰਦਰ ਚਾਰ ਤਰ੍ਹਾਂ ਦੀਆਂ ਸੰਭਾਵਨਾਵਾਂ ਛੁਪੀਆਂ ਹੋਈਆਂ। ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ, ਖੁਦਾ ਦੀ ਤਰ੍ਹਾਂ ਜੀ ਸਕਦਾ ਹੈ, ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਹੈ। ਪਰਮਾਤਮਾ ਦੀ ਤਰ੍ਹਾਂ ਜੀਵਨ ਦਾ ਅਵਸਰ ਮਿਲਿਆ ਹੋਵੇ ਤੇ ਪਸ਼ੂ ਦੀ ਤਰ੍ਹਾਂ ਜੀਵੇ, ਬੜੀ ਵੱਡੀ ਬਦਕਿਸਮਤੀ, ਬਹੁਤ ਵੱਡੀ ਬਦਕਿਸਮਤੀ, ਬਹੁਤ ਮਾੜਾ ਭਾਗ ਹੈ। ਅਵਸਰ ਮਿਲਿਆ ਸੀ ਪਰਮਾਤਮਾ ਦੀ ਤਰ੍ਹਾਂ ਜੀਣ ਦਾ, ਜੀ ਰਿਹਾ ਪਸ਼ੂ ਦੀ ਤਰ੍ਹਾਂ। ਮੌਕਾ ਮਿਲਿਆ ਸੀ ਖੁਦਾ ਦੀ ਤਰ੍ਹਾਂ ਜੀਣ ਦਾ, ਸ਼ੈਤਾਨ ਦੀ ਤਰ੍ਹਾਂ ਜੀ ਰਿਹਾ। ਇਹ ਗਿਣਤੀ ਬਹੁਤ ਜ਼ਿਆਦਾ ਹੈ ਸਾਰੀ ਦੁਨੀਆ 'ਚ। ਜੰਗਲਾਂ ਦੇ ਉੱਤੇ ਪਸ਼ੂ ਹਨ, ਸ਼ਹਿਰਾਂ ਦੇ ਵਿੱਚ ਵੀ ਪਸ਼ੂ ਨੇ। ਜੰਗਲਾਂ ਦੇ ਵਿੱਚ ਚਾਰ ਪੈਰਾਂ ਵਾਲੇ ਪਸ਼ੂ ਨੇ, ਸ਼ਹਿਰਾਂ ਦੇ ਵਿੱਚ ਦੋ ਪੈਰਾਂ ਵਾਲੇ ਪਸ਼ੂ ਨੇ। ਜੰਗਲਾਂ ਦੇ ਪਸ਼ੂ ਇਤਨੇ ਖਤਰਨਾਕ ਨਹੀਂ। ਕਹਿੰਦੇ ਨੇ ਇੱਕੋ ਹੀ ਸਮੇਂ 'ਚ ਇੱਕ ਕੋਬਰਾ ਫਨੀਅਰ ਨਾਗ ਵੱਧ ਤੋਂ ਵੱਧ ਚਾਰ ਬੰਦਿਆਂ ਨੂੰ ਡੰਗ ਮਾਰ ਸਕਦਾ ਹੈ, ਜ਼ਹਿਰ ਖਤਮ ਹੋ ਜਾਂਦੀ ਹੈ, ਜ਼ਹਿਰ ਖਤਮ ਹੋ ਜਾਂਦੀ। ਇੱਕੋ ਹੀ ਸਮੇਂ ਸ਼ੇਰ ਇੱਕ ਦੋ ਬੰਦਿਆਂ ਨੂੰ ਮਾਰੇਗਾ, ਖਾ ਜਾਏਗਾ, ਭਰ ਜਾਂਦਾ ਪੇਟ, ਸੌ ਜਾਂਦਾ। ਢਾਈ ਕਰੋੜ ਬੰਦਿਆਂ ਦਾ ਕਾਤਲ ਸੀ ਹਿਟਲਰ, ਤ੍ਰਿਪਤੀ ਫਿਰ ਵੀ ਨਹੀਂ ਹੋਈ। ਔਰੰਗਜ਼ੇਬ ਨੇ ਤੇ ਚੌਦਾਂ ਸੂਫੀ ਫਕੀਰ ਮਾਰੇ, ਆਪਣੇ ਤਿੰਨ ਭਰਾ ਮਾਰੇ, ਪਿਓ ਨੂੰ ਵੀ ਜੇਲ੍ਹ ਵਿੱਚ ਤੜਪਾ ਤੜਪਾ ਕੇ ਮਾਰਿਆ। ਵੱਡੀ ਭੈਣ ਜਹਾਂ ਆਰਾ ਜਦ ਉਹ ਦਾਰੇ ਦਾ ਪੱਖ ਲੈਣ ਵਾਸਤੇ ਆਈ, ਤੇ ਪਿਓ ਨੂੰ ਕਹਿਣ ਲੱਗੀ ਸ਼ਾਹਜਹਾਂ ਨੂੰ ਤਖਤ ਦਾਰੇ ਨੂੰ ਦੇਣਾ ਹੈ। ਸੂਫੀ ਸੰਤ ਸਰਮਦ ਨੇ ਵੀ ਦੁਆ ਕੀਤੀ ਦਾਰੇ ਦੇ ਹੱਕ ਵਿੱਚ। ਚੌਦਾਂ ਸੂਫੀ ਫਕੀਰ ਕਤਲ ਕਰ ਦਿੱਤੇ, ਦਾਰੇ ਦੇ ਹੱਕ ਵਿੱਚ ਕਿਉਂ ਦੁਆ ਕੀਤੀ? ਇੰਨਾ ਹੀ ਕਸੂਰ, ਇੰਨਾ ਹੀ ਕਸੂਰ। ਕਿਤਨੀ ਮਖਲੂਕ ਮਾਰੀ, ਕਿਤਨੀ ਫੌਜਾਂ ਜੋ ਸਾਥ ਨਹੀਂ ਦਿੰਦੀਆਂ ਸਨ, ਤਾਕਤ ਵਿੱਚ ਆਉਂਦਿਆਂ ਖਤਮ ਕੀਤੀਆਂ, ਮਾਰੀਆਂ, ਮੌਤ ਦੇ ਘਾਟ ਉਤਾਰੀਆਂ। ਕੋਈ ਪਸ਼ੂ ਇਤਨਾ ਖਤਰਨਾਕ ਨਹੀਂ ਹੈ। ਮਨੁੱਖ ਜੈਸੇ ਜੈਸੇ ਖਤਰਨਾਕ ਹੁੰਦਾ ਗਿਆ, ਹਥਿਆਰ ਵੀ ਖਤਰਨਾਕ ਹੁੰਦੇ ਗਏ। ਜ਼ਰਾ ਸਾਦਾ ਸੀ, ਸਰਲ ਸੀ, ਲੜ ਪੈਂਦਾ ਸੀ, ਬਸ ਨਾਖੂਨ ਹੀ ਕਾਫੀ ਨੇ ਜਾਂ ਦੰਦਾਂ ਨਾਲ ਕੱਟ ਲੈਂਦਾ ਸੀ। ਇੰਨਾ ਹੀ, ਇਹੀ ਸ਼ਸਤਰ ਸਨ, ਨਾਖੂਨ ਤੇ ਦੰਦ, ਹੋਰ ਕੁਝ ਵੀ ਨਹੀਂ। ਪਰ ਪਸ਼ੂਆਂ ਦੇ ਸਾਹਮਣੇ ਇਹਦੇ ਦੰਦ ਕਮਜ਼ੋਰ ਸਨ, ਇਹਦੇ ਨਾਖੂਨ ਵੀ ਕਮਜ਼ੋਰ ਸਨ, ਉਧਰ ਪੰਜੇ ਬੜੇ ਮਜ਼ਬੂਤ ਸਨ। ਤੋ ਲਾਠੀ ਆ ਗਈ ਹੱਥ 'ਚ। ਫਿਰ ਲਾਠੀ ਦੇ ਨਾਲ ਲੋਹੇ ਦੀ ਨੋਕ ਜੁੜ ਗਈ, ਬਰਛਾ, ਫਿਰ ਤਲਵਾਰ, ਫਿਰ ਬੰਦੂਕ। ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ, ਹਥਿਆਰ ਖਤਰਨਾਕ ਹੁੰਦੇ ਗਏ, ਫਿਰ ਤੋਪ, ਫਿਰ ਟੈਂਕ। ਅੱਜ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ। ਇੱਥੋਂ ਹੀ ਪਤਾ ਚੱਲਦਾ ਇਹ ਬੰਬ ਸੱਪਾਂ ਵਾਸਤੇ ਬਣਾਏ ਨੇ, ਇਹ ਬੰਬ ਸ਼ੇਰਾਂ ਤੇ ਚੀਤਿਆਂ ਵਾਸਤੇ ਬਣਾਏ ਨੇ, ਉਹਦੇ ਵਿਚਾਰੇ ਇੱਕ ਲਾਠੀ ਨਾਲ ਹੀ ਕਾਬੂ ਹੋ ਜਾ। ਮਨੁੱਖਾਂ ਵਾਸਤੇ, ਕਿਉਂਕਿ ਮਨੁੱਖ ਬਹੁਤ ਖਤਰਨਾਕ ਹੋ ਗਿਆ, ਬਹੁਤ ਖਤਰਨਾਕ। ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ। ਖੁਦਾ ਹੋਣ ਦੀ ਸੰਭਾਵਨਾ ਮਨੁੱਖ ਦੇ ਅੰਦਰ ਛੁਪੀ ਹੋਈ ਹੈ, ਸ਼ੈਤਾਨ ਹੋਣ ਦੀ ਤਰ੍ਹਾਂ ਜੀ ਰਿਹਾ, ਸ਼ੈਤਾਨ ਦੀ ਤਰ੍ਹਾਂ ਜੀ ਰਿਹਾ। ਬਹੁਤੀ ਮਨੁੱਖਤਾ ਮਨੁੱਖ ਵੀ ਨਹੀਂ ਹੈ, ਸ਼ੈਤਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਕਹਿਣਾ ਪਿਆ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ। ਦਿਖਾਈ ਦਿੰਦਾ ਹੈ ਮਨੁੱਖ, ਜੀ ਰਿਹਾ ਹੈ ਪਸ਼ੂ ਦੀ ਤਰ੍ਹਾਂ। ਕਿਧਰੇ ਸੰਬੰਧ ਵੀ ਜੋੜਦਾ ਹੈ, ਆਪਣੇ ਲੋਭ ਕੋ ਕੀਨੋ ਮੀਤ। ਕੁਝ ਆਪਣੀ ਵਾਸ਼ਨਾ ਦੀ ਪੂਰਤੀ ਹੋ ਜਾਂਦੀ ਹੈ, ਪਤੀ ਚੰਗਾ ਲੱਗਦਾ ਹੈ, ਪਤਨੀ ਚੰਗੀ ਲੱਗਦੀ ਹੈ। ਕੁਝ ਆਪਣੀ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ, ਪੁੱਤਰ ਚੰਗਾ ਲੱਗਦਾ ਹੈ, ਮਿੱਤਰ ਚੰਗਾ ਲੱਗਦਾ ਹੈ, ਭਰਾ ਚੰਗਾ ਲੱਗਦਾ ਹੈ, ਮਾਂ-ਬਾਪ ਚੰਗੇ। ਆਪਣੇ ਲੋਭ ਕੋ ਕੀਨੋ, ਉਂਝ ਕੋਈ ਮਤਲਬ ਨਹੀਂ, ਕੋਈ ਮਤਲਬ। ਦੂਸਰਾ ਸੰਬੰਧ ਮਨੁੱਖਾਂ ਦਾ ਸੰਬੰਧ, ਤੂੰ ਉਂਝ ਹੀ ਮੈਨੂੰ ਚੰਗਾ ਲੱਗਦਾ ਹੈ, ਤੇਰਾ ਹੋਣਾ ਹੀ ਕਾਫੀ ਹੈ, ਤੇਰੇ ਕੋਲ ਬੈਠਦਾ ਤੇ ਸਕੂਨ ਮਿਲਦਾ ਹੈ, ਤੈਨੂੰ ਦੇਖਦਾ ਤੇ ਸ਼ਾਂਤੀ ਮਿਲਦੀ ਹੈ, ਤੇਰਾ ਹੋਣਾ ਆਨੰਦਮਈ ਹੈ, ਤੂੰ ਉਂਝ ਵੀ ਚੰਗਾ ਲੱਗਦਾ ਹੈ, ਤੇਰੇ ਤੋਂ ਸਦਕੇ, ਤੇਰੇ ਤੋਂ ਕੁਰਬਾਨ। ਇੱਥੇ ਕੁਝ ਦੇਣ ਦੀ ਭਾਵਨਾ, ਇਹਨੂੰ ਕੁਝ ਦੇਣਾ ਹੈ, ਕੁਰਬਾਨ ਹੋਣਾ ਹੈ, ਫਿਦਾ ਹੋਣਾ ਹੈ, ਸਦਕੇ ਹੋਣਾ ਹੈ। ਇਹ ਸੰਬੰਧ ਮਨੁੱਖ ਪਰਿਵਾਰ ਨਾਲ ਜੋੜ ਸਕਦਾ ਹੈ, ਨਿਰੰਕਾਰ ਨਾਲ ਜੋੜ ਸਕਦਾ।
ਜਿੱਥੇ ਪਹਿਲਾ ਸੰਬੰਧ ਮਨੁੱਖ ਨੂੰ ਪਸ਼ੂ ਬਣਾ ਦਿੰਦਾ ਹੈ, ਇਹ ਸੰਬੰਧ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ, ਇਨਸਾਨੀਅਤ ਨੂੰ ਜਨਮ ਦਿੰਦਾ ਹੈ।